ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਜੀਤ ਸਿੰਘ ਚੰਨੀ ਹੋਰੀ ਲੁਧਿਆਣਾ ਵਿਸ਼ਕਰਮਾ ਭਵਨ ਵਿਖੇ ਪਹੁੰਚੇ ਨੇ ਜਿੱਥੇ ਉਹਨਾਂ ਦਾ ਪਹੁੰਚਣ ਤੇ ਨਿਗਾ ਸਵਾਗਤ ਕੀਤਾ ਗਿਆ ਜਦੋਂ ਚੰਨੀ ਸਾਹਿਬ ਉੱਥੋਂ ਦੁਬਾਰਾ ਰਵਾਨਾ ਹੋਣ ਲੱਗੇ ਤਾਂ ਮੀਡੀਆ ਵਾਲਿਆਂ ਨੇ ਮਾਈਕ ਚੰਨੀ ਸਾਹਿਬ ਦੇ ਮੂਹਰੇ ਕਰ ਦਿੱਤੇ ਇਸੇ ਦੌਰਾਨ ਹੀ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਚੰਨੀ ਹੋਰਾਂ ਨੇ ਪੰਜਾਬ ਦੇ ਬਜਟ ਨੂੰ ਲੈ ਕੇ ਪੰਜਾਬ ਸਰਕਾਰ ਤੇ ਤਿੱਖਾ ਨਿਸ਼ਾਨਾ ਸਾਧਿਆ ਹੈ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਬੋਲੀ ਬਾਬਤ ਕਟਾਸ਼ ਕਰਦੇ ਹੋਏ ਚੰਨੀ ਹੋਰਾਂ ਨੇ ਕਿਹਾ ਕਿ ਇਹ ਸਰਕਾਰ ਸਿਰਫ ਸਟੇਜ ਚਲਾਉਣ ਵਾਲੀ ਹੈ ਸਟੇਜ ਚਲਾਉਣ ਅਤੇ ਸਟੇਟ ਚਲਾਉਣ ਦੇ ਵਿੱਚ ਬੜਾ ਅੰਤਰ ਹੁੰਦਾ ਹੈ ਇਸ ਤੋਂ ਇਲਾਵਾ ਅੱਗੇ ਹੋਰ ਕੀ ਕਿਹਾ ਮਾਨ ਦੇ ਬਾਰੇ ਉਹ ਵੀ ਸੁਣ ਲੋ ਲੁਧਿਆਣਾ ਦੇ ਵਿੱਚ ਅੱਜ ਸ਼ਿਵਰਾਤਰੀ ਦੇ ਪਾਵਨ ਦਿਨ ਦੇ ਮੌਕੇ ਤੇ ਵਿਸ਼ੂ ਕਰਮਾ ਮੰਦਿਰ ਦੇ ਵਿੱਚ ਸ਼ਿਵਾਲਿਆ ਦੀ ਸਥਾਪਨਾ ਕੀਤੀ ਗਈ ਹੈ ਤੇ ਨਾਲ-ਨਾਲ ਇੱਥੇ ਮੂਰਤੀ ਸਥਾਪਨਾ ਹੋਈ ਹੈ ਜਦੋਂ ਸਾਡੀ ਸਰਕਾਰ ਸੀ ਇੱਥੋਂ ਦੇ ਐਮ.ਐਲ.ਏ. ਸਾਹਿਬ ਡਾਵਰ ਸਾਹਿਬ ਡਾਵਰ ਸਾਹਿਬ ਉਹਨਾਂ ਨੇ ਨਾਲ ਮਿਲ ਕੇ 1 ਕਰੋੜ ਰੁਪਏ ਦੀ ਇੱਥੇ ਗ੍ਰਾਂਟ ਦਿੱਤੀ ਸੀ ਜੀ ਉਹਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਬਿਲਡਿੰਗ ਇੱਥੇ ਬਣੀ ਹੈ ਅੱਜ ਮੈਨੂੰ ਵੀ ਇਸ ਕਰਕੇ ਇਸ ਪਵਿੱਤਰ ਦਿਹਾੜੇ ਤੇ ਬੁਲਾਇਆ ਗਿਆ ਹੈ ਬਹੁਤ ਸੁੰਦਰ ਬਿਲਡਿੰਗ ਜਿਹੜੀ ਇਹਨਾਂ ਨੇ ਬਣਾਈ ਹੈ ਮੈਨੂੰ ਲੱਗਦਾ ਕਿ ਜਿੰਨੀ ਗ੍ਰਾਂਟ ਸੀ ਉਹਨੇ ਹੀ ਪੈਸੇ ਸ਼ਾਇਦ ਸੰਗਤਾਂ ਨੇ ਕੋਲ ਤੇ ਲਗਾਏ ਸੋ ਇਸ ਸੁੰਦਰ ਇਮਾਰਤ ਦਾ ਸ਼ਿਵਾਲਿਆ ਦੇ ਅਜ ਮੂਰਤੀ ਸਥਾਪਨਾ ਦਾ ਮੈਂ ਪੂਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਧੰਨਵਾਦ ਕਰਦਾ ਕਿ ਇਸ ਮੰਦਿਰ ਦੇ ਜਿੰਨੀ ਵੀ ਕਮੇਟੀ ਹੈ ਉਹਨਾਂ ਨੇ ਮੈਨੂੰ ਵੀ ਇਸ ਦਿਨ ਤੇ ਯਾਦ ਰੱਖਿਆ ਬਹੁਤ ਬਹੁਤ ਧੰਨਵਾਦ ਜੀ ਵਿਧਾਨ ਸਭਾ ਦਾ ਜੀ ਸੈਸ਼ਨ ਹੋਇਆ ਚ ਬਜਟ ਪਾਸ ਕੀਤਾ ਗਿਆ ਮਹਿਲਾਵਾਂ ਲਈ ਕੁਝ ਨਹੀਂ ਰੱਖਿਆ ਗਿਆ ਵਾਅਦੇ ਕਰਕੇ ਸਰਕਾਰ ਮੁਕਰ ਗਈ ਸਰਕਾਰ ਤੇ ਦੇਖੋ ਇਹ ਜਿਹੜਾ ਬਜਟ ਪੇਸ਼ ਹੋਇਆ ਇਹ ਸਿਰਫ ਜਿਹੜਾ ਕੇਂਦਰੀ ਸਰਕਾਰ ਦੀਆਂ ਗਰੰਟਾ ਆਉਂਦੀਆਂ ਜਾਂ ਜਿਹੜਾ ਲੋਨ ਇਹ ਹਰ ਮਹੀਨੇ ਲੈ ਰਹੇ ਹੈ ਹਰ ਰੋਜ਼ ਲੈ ਰਹੇ ਹੈ ਲਗਭਗ 100 ਕਰੋੜ ਰੁਪਇਆ ਹਰ ਰੋਜ਼ ਦਾ ਪੰਜਾਬ ਤੇ ਹੋਰ ਕਰਜ਼ਾ ਚੜ ਜਾਂਦਾ ਸਿਰਫ ਉਸ ਦਾ ਵਿਖਿਆਨ ਕੀਤਾ ਗਿਆ ਹੈ ਕੋਈ ਰਾਹਤ ਕੋਈ ਤੋਹਫਾ ਪੰਜਾਬ ਦੇ ਲੋਕਾਂ ਨੂੰ ਨਹੀਂ ਦਿੱਤਾ ਗਿਆ ਆਉਣ ਵਾਲੇ ਸਾਲ ਦੇ ਵਿੱਚ ਕੋਈ ਨਾ ਪਾਸ ਰੋਲ ਮੋਡਲ ਨਹੀਂ ਹੈ ਕਿਸ ਤਰੀਕੇ ਦੇ ਨਾਲ ਸਰਕਾਰ ਚੱਲਣੀ ਹੈ ਕਿਆ ਸੁਵਿਧਾਵਾਂ ਦੇਣੀਆਂ ਕੁਝ ਵੀ ਵਿਖਿਆਨ ਨਹੀਂ ਕੀਤਾ ਗਿਆ ਅਸਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਐਮਰਜੈਂਸੀ ਦੇ ਤਰੀਕ ਤੌਰ ਤੇ ਇਹ ਸਰਕਾਰ ਚੱਲ ਰਹੀ ਹੈ ਪੰਜਾਬ ਦੇ ਵਿੱਚ ਪੈਸੇ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਉੱਪਰ ਤੇ ਲਫਾਫੇਬਾਜ਼ੀ ਬਿਲਡਿੰਗਾਂ ਨੂੰ ਰੰਗ ਕਰਕੇ ਦਿਖਾਈ ਜਾਂਦੇ ਆ ਲੇਕਿਨ ਹੈ ਕੁਛ ਨਹੀਂ ਪੰਜਾਬ ਨੂੰ ਦੇਣ ਨੂੰ ਹੀ ਨਾ ਪਾਸ ਕੁਛ ਨਹੀਂ ਔਰਤਾਂ ਨੂੰ ਅੱਜ ਉਮੀਦ ਸੀ ਕਿ ਸ਼ਾਇਦ ਹੁਣ ਤੋਂ 1000 ਰੁਪਿਆ ਦੇ ਦੇਣ ਲੇਕਿਨ ਉਹ ਵੀ ਉਹਦੇ ਵਾਸਤੇ ਕੋਈ ਬਜਟ ਨਹੀਂ ਰੱਖਿਆ ਗਿਆ ਕੋਈ ਨਵੇਂ ਸਕੂਲਾਂ ਵਾਸਤੇ ਨਹੀਂ ਰੱਖਿਆ ਗਿਆ ਨਵੇਂ ਹਸਪਤਾਲਾਂ ਵਾਸਤੇ ਨਹੀਂ ਕੁਝ ਰੱਖਿਆ ਗਿਆ ਸਿਰਫ ਸਫੈਦੀਆਂ ਕਰਨ ਵਾਲੀ ਸਰਕਾਰ ਹੈ ਇਹਦੇ ਪੱਲੇ ਕੁਛ ਨਹੀਂ ਹੈ ਤੇ ਇੱਕ ਇਨ ਐਕਸਪੀਰੀਐਂਸਡ ਜਿਨ੍ਹਾਂ ਨੂੰ ਕੋਈ ਤਜਰਬਾ ਹੀ ਨਹੀਂ ਹੈ ਸਿਰਫ ਡਰਾਮੇਬਾਜ਼ੀ ਕਰਨ ਜਾਣਦੇ ਇਸ ਤੋਂ ਇਲਾਵਾ ਕੁਝ ਨਾ ਸਮਾਜ ਦੇ ਵਿੱਚ ਵੀ ਦਿੱਕਤ ਪਾਛੀ ਗਈ ਹੈ ਸਾਧ ਸਮਾਜ ਨੂੰ ਦੇਖੋ ਜਿਹੜੀ ਇਕੱਲੇ ਇਕੱਲੇ ਦੁਨੀਆਂ ਨੇ ਦੇਖ ਲਈ ਹੈ ਔਰ ਤੁਸੀਂ ਮੈਥੇ ਕੀ ਪੁੱਛਦੇ ਮੈਂ ਪਹਿਲਾਂ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ ਦੇ ਵਿੱਚ ਫਰਕ ਹੈ ਅੱਜ ਵੀ ਇਹ ਸਟੇਜੇ ਚਲਾਈ ਜਾ ਰਹੀ ਹੈ ਸਟੇਟ ਚਲਾਉਣ ਦਾ ਇਹਨਾਂ ਨੂੰ ਕੋਈ ਤਰੀਕਾ ਨਹੀਂ ਹੈ ਸੈਂਟਰ ਸਰਗਰਮੈਂਟ ਵੱਲੋਂ ਜਿਹੜਾ ਪ੍ਰੋਵਾਈਡ ਕੀਤਾ ਉਹਦੇ ਬਾਰੇ ਇਸ ਮੌਕੇ ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਚੰਨੀ ਹੋਰਾਂ ਨੇ ਕਿਹਾ ਕਿ ਇਹ ਸਰਕਾਰ ਪੁਰਾਣੀਆਂ ਬਿਲਡਿੰਗਾਂ ਨੂੰ ਸਫੈਦੀ ਕਰਕੇ ਲੋਕਾਂ ਨੂੰ ਉੱਲੂ ਬਣਾ ਰਹੀ ਹੈ ਕੋਈ ਵਿਕਾਸ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਸਿੱਖਿਆ ਪ੍ਰਣਾਲੀ ਦੇ ਵਿੱਚ ਵਾਧਾ ਹੋ ਰਿਹਾ ਬਲਕਿ ਪੰਜਾਬ ਨੂੰ ਦਿਨ ਪ੍ਰਤੀ ਦਿਨ ਇਹ ਸਰਕਾਰ ਕਰਜ਼ਾਈ ਕਰ ਰਹੀ ਹੈ ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸਰਿੰਦਰ ਸੋਨੀ ਦੀ ਰਿਪੋਰਟ